ਕਿ ਆਪਨੇ ਮੇਰੇ ਕੋ ਰੇਲਵੇ ਬਜਟ ਔਰ ਡਿਮਾਂਡ ਤੇ ਬੋਲਣ ਦਾ ਮੌਕਾ ਦਿੱਤਾ ਹੈ। ਮੈਂ ਸਭ ਤੋਂ ਪਹਿਲਾਂ ਤੇ ਫਿਰੋਜ਼ਪੁਰ ਦੇ ਵੋਟਰਾਂ ਦਾ ਅਤੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਤੀਜੀ ਵਾਰ ਪਾਰਲੀਮੈਂਟ 'ਚ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸਭਾਪਤੀ ਜੀ, ਜਿਸ ਏਰੀਆ, ਜਿਸ ਕੰਸਟੀਚੁਐਂਸੀ ਫਿਰੋਜ਼ਪੁਰ ਤੋਂ ਮੈਂ ਇੱਥੇ ਆਇਆ, ਉਹ ਕੰਸਟੀਚੁਐਂਸੀ ਸਭਾਪਤੀ ਜੀ ਦੋ ਸੌ ਕਿਲੋਮੀਟਰ ਪਾਕਿਸਤਾਨ ਦੇ ਬਾਰਡਰ ਤੇ ਨਾਲ ਨਾਲ ਲੱਗਦੀ ਹੈ ਔਰ ਰੇਲਵੇ ਤੋਂ ਕਨੈਕਟੀਵਿਟੀ ਤੋਂ ਫਿਰੋਜ਼ਪੁਰ ਕੰਸਟੀਚੁਐਂਸੀ ਬਿਲਕੁਲ ਕੋਈ ਵੀ ਸੁਵਿਧਾ ਜੋ ਹੈ ਅੱਜ ਤੱਕ ਉਪਲਬਧ ਨਹੀਂ ਹੋਈ। ਪਹਿਲੀ ਗੱਲ ਤੇ ਸਰ, ਸਾਡੇ ਪੰਜਾਬ ਦੀ ਰਾਜਧਾਨੀ ਵਾਸਤੇ ਸਾਨੂੰ ਕੋਈ ਟ੍ਰੇਨ ਨਹੀਂ ਮਿਲੀ ਹੋਈ। ਦੂਜਾ, delhi ਵਾਸਤੇ ਰਾਜਧਾਨੀ ਚ ਆਉਣ ਵਾਸਤੇ ਸਾਡੇ ਕੋਲ ਕੋਈ ਟ੍ਰੇਨ ਦਾ ਪ੍ਰਬੰਧ ਨਹੀਂ ਹੈ। ਸੋ ਸਭਾਪਤੀ ਜੀ, ਮੈਂ ਬੇਨਤੀ ਕਰਦਾ ਆਪਦੇ ਰਾਹੀਂ ਮੰਤਰੀ ਸਾਹਿਬ ਨੂੰ ਕਿ ਜਿਹੜੀਆਂ ਟ੍ਰੇਨਾਂ ਹੈ ਫਾਜ਼ਿਲਕਾ ਤੋਂ ਹਰਿਦੁਆਰ ਵਾਸਤੇ, ਬੜਾ ਲੋਕਾਂ ਦੀ ਭਾਵਨਾਵਾਂ ਜੋ ਹੈ ਹਰਿਦੁਆਰ ਜਾਣ ਵਾਸਤੇ ਜੁੜੀ ਇੱਕ ਟ੍ਰੇਨ ਦੀ ਬੜੀ ਡਿਮਾਂਡ ਹੈ। ਫਾਜ਼ਿਲਕਾ ਤੋਂ delhi ਵਾਸਤੇ ਇੰਟਰਸਿਟੀ, ਜਿੱਥੇ ਮੇਰਾ ਆਪਣਾ ਪਿੰਡ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਤੇ ਉਹ ਇੱਕ ਬੜੀ ਜ਼ਰੂਰੀ ਹੈ, ਚਾਹੇ ਤਾਂ ਉੱਥੇ ਇੰਟਰਸਿਟੀ ਕੀਤੀ ਜਾਵੇ ਜਾਂ ਕੋਈ ਹੋਰ ਐਕਸਪ੍ਰੈਸ ਟ੍ਰੇਨ ਚਲਾ ਕੇ ਉੱਥੋਂ ਦੇ ਲੋਕਾਂ ਨੂੰ ਸੁਵਿਧਾ ਦਿੱਤੀ ਜਾਵੇ। ਸੋ ਗੰਗਾ ਨਗਰ ਤੋਂ ਅਬੋਹਰ ਵਾਇਆ ਫਾਜ਼ਿਲਕਾ ਚੰਡੀਗੜ੍ਹ ਇੱਕ ਟ੍ਰੇਨ ਐਕਸਟੈਂਡ ਕੀਤੀ ਜਾ ਸਕਦੀ ਹੈ, ਜੋ ਚੰਡੀਗੜ੍ਹ ਤੋਂ ਚੱਲ ਕੇ ਫਿਰੋਜ਼ਪੁਰ ਆ ਕੇ ਢਾਈ ਸੌ ਕਿਲੋਮੀਟਰ ਆ ਕੇ ਰੁਕ ਜਾਂਦੀ ਹੈ, ਤਾਂ ਇਹ ਡੇਢ ਸੌ ਕਿਲੋਮੀਟਰ ਹੋਰ ਅੱਗੇ ਜਾ ਕੇ ਚਾਰ ਸੌ ਕਿਲੋਮੀਟਰ ਦਾ ਡਿਸਟੈਂਸ ਬਣੇਗਾ, ਜਿਹਦੇ ਨਾਲ ਗੰਗਾ ਨਗਰ, ਅਬੋਹਰ, ਫਾਜ਼ਿਲਕਾ ਤੇ ਫਿਰੋਜ਼ਪੁਰ ਕਵਰ ਹੋ ਕੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੱਕ ਜੋ ਟ੍ਰੇਨ ਹੈ ਉਹ ਸਾਰਿਆਂ ਨੂੰ ਸੁਵਿਧਾ ਜਿਹੜੀ ਹੈ ਮਿਲ ਸਕਦੀ ਹੈ। ਇਸੇ ਤਰ੍ਹਾਂ ਇੱਕ ਸਾਡੀ ਉਦਯਨ ਆਭਾ ਗੰਗਾ ਨਗਰ ਤੋਂ ਹਾਵੜਾ ਟ੍ਰੇਨ ਸੀ, ਇਹਨੂੰ ਰੀਸਟੋਰ ਕਰਨ ਦੀ ਲੋੜ ਹੈ। ਪਹਿਲੇ ਬੜੇ ਲੰਬੇ ਸਮੇਂ ਤੋਂ ਇਹ ਚੱਲ ਰਹੀ ਸੀ, ਲੋਕਾਂ ਦੀ ਇਹ ਜਿਹੜੀ ਸਹੂਲਤ ਹੈ ਖੋਹ ਲਈ ਗਈ ਹੈ। ਐਸੇ ਤਰ੍ਹਾਂ ਸਭਾਪਤੀ ਜੀ, ਇੱਕ ਜੋ ਦੋ ਟ੍ਰੇਨਾਂ ਜਿਹੜੀਆਂ ਕਿ ਐਕਸਟੈਂਡ ਕਰਨ ਦੀ ਲੋੜ ਹੈ, ਰੈਗੂਲਰ ਚੱਲ ਰਹੀਆਂ, ਮੁੰਬਈ ਬਾਂਦਰਾ ਤੋਂ ਗੰਗਾ ਨਗਰ, ਇਹ ਟ੍ਰੇਨ ਚਾਰ ਵਜੇ ਸਵੇਰੇ ਮਾਰਨਿੰਗ ਪਹੁੰਚਦੀ ਹੈ ਗੰਗਾ ਨਗਰ ਤੇ ਸਤਾਰਾਂ ਘੰਟੇ ਰੋਕ ਕੇ, ਮੰਤਰੀ ਮਹੋਦय, ਸਤਾਰਾਂ ਘੰਟੇ ਖੜੀ ਹੋ ਕੇ ਫਿਰ ਅਗਲੇ ਦਿਨ ਗਿਆਰਾਂ ਵਜੇ ਜੋ ਰਾਤ ਨੂੰ ਉਹ ਟ੍ਰੇਨ ਉੱਥੋਂ ਚੱਲਦੀ ਹੈ। ਅਗਰ ਉਸ ਨੂੰ ਫਿਰੋਜ਼ਪੁਰ ਤੱਕ ਐਕਸਟੈਂਡ ਕਰਤਾ ਜਾਏ ਤਾਂ ਉਹ ਸਾਰਾ ਏਰੀਆ ਜਿਹੜਾ ਉਹਦੇ 'ਚ ਕਵਰ ਕੀਤਾ ਜਾ ਸਕਦਾ ਹੈ।
ਉਹ ਟ੍ਰੇਨ ਜੋ ਹੈ ਚੌਦਾਂ ਸੱਤ ਸੌ ਇੱਕ ਤੇ ਚੌਦਾਂ ਸੱਤ ਸੌ ਦੋ ਨੰਬਰ ਟ੍ਰੇਨ ਹੈ। ਤੀਸਰੀ ਇੱਕ ਦੂਸਰੀ ਟ੍ਰੇਨ ਚੌਦਾਂ ਤਿੰਨ ਸੌ ਉਨਤਾਲੀ, ਚੌਦਾਂ ਛੇ ਸੌ ਚਾਲੀ, ਇਹ ਟ੍ਰੇਨ ਜੋ ਹੈ ਮੁਹਾਲੀ ਚੰਡੀਗੜ੍ਹ ਤੋਂ ਫਿਰੋਜ਼ਪੁਰ ਤੋਂ ਐਕਸਟੈਂਡ ਕਰਕੇ ਫਾਜ਼ਿਲਕਾ ਗੰਗਾਨਗਰ ਲਈ ਇਸ ਨੂੰ ਕੀਤਾ ਜਾ ਸਕਦਾ ਹੈ। ਐਸੇ ਤਰ੍ਹਾਂ ਸਾਡੇ ਅੰਮ੍ਰਿਤਸਰ ਵਾਸਤੇ, ਕਿਉਂਕਿ ਸਿੱਖ ਜੋ ਹੈ ਉਹਨਾਂ ਦੀਆਂ ਭਾਵਨਾਵਾਂ ਅੰਮ੍ਰਿਤਸਰ ਗੋਲਡਨ ਟੈਂਪਲ ਨਾਲ ਜੁੜੀਆਂ, ਉਸੇ ਤਰ੍ਹਾਂ ਹੀ ਜੋ ਸਿੱਖ ਭਾਈਚਾਰਾ ਹੈ ਉਹਨਾਂ ਦੀ ਭਾਵਨਾਵਾਂ ਨੰਦੇੜ ਸਾਹਿਬ, ਹਜ਼ੂਰ ਸਾਹਿਬ ਨਾਲ ਜੁੜੀਆਂ। ਅਗਰ ਇੱਥੋਂ ਫਾਜ਼ਿਲਕਾ ਤੋਂ ਟ੍ਰੇਨ ਚਲਾ ਕੇ ਨੰਦੇੜ ਸਾਹਿਬ ਲਈ ਅਗਰ ਵਾਇਆ ਗੰਗਾਨਗਰ, ਬੀਕਾਨੇਰ, ਜੈਪੁਰ ਲਈ ਗਿਆ ਤਾਂ ਜੋ ਅੰਮ੍ਰਿਤਸਰ ਤੋਂ ਨੰਦੇੜ ਸਾਹਿਬ ਟ੍ਰੇਨ ਜਾਂਦੀ, ਉਹਦੇ ਤੋਂ ਪੰਜ ਸੌ ਕਿਲੋਮੀਟਰ ਜੋ ਹੈ ਇਹਦੇ ਡਿਸਟੈਂਸ ਘੱਟ ਪੈਂਦਾ ਅਤੇ ਇੱਥੋਂ ਫਾਜ਼ਿਲਕਾ ਫਿਰੋਜ਼ਪੁਰ ਤੋਂ ਟ੍ਰੇਨ ਜਿਹੜੀ ਇਹ ਚੱਲਣੀ ਜ਼ਰੂਰੀ ਹੈ। ਐਸੇ ਤਰ੍ਹਾਂ ਹਰਿਦੁਆਰ ਲਈ ਅਤੇ ਪੰਜਾਬ ਦੇਸ਼ ਦੀ ਰਾਜਧਾਨੀ ਜਿਹੜੀ ਹੈ ਉਹ delhi ਦੇ ਨਾਲ ਵੀ ਸਾਡੀ ਕਨੈਕਟੀਵਿਟੀ ਨਹੀਂ ਹੈ। ਸੋ ਇਸ ਕਰਕੇ
मान्यवर समाप्त करें, मान्यवर समाप्त करें।
ਸਭਾਪਤੀ ਜੀ, ਇੱਕ ਫਾਜ਼ਿਲਕਾ ਤੋਂ ਪਲੀਜ਼ ਬੜਾ ਧਾਰਮਿਕ ਸਥਾਨ ਹੈ, ਫਾਜ਼ਿਲਕਾ ਤੋਂ ਮੁਕਤਸਰ ਸਾਹਿਬ ਜੋ ਹੈ ਚਾਲੀ ਮੁਕਤਿਆਂ ਦੀ ਧਰਤੀ ਹੈ, ਉਹ ਫਾਜ਼ਿਲਕਾ ਤੋਂ ਮੁਕਤਸਰ ਵਾਇਆ ਬਠਿੰਡਾ ਟ੍ਰੇਨ ਚੱਲ ਕੇ ਚੰਡੀਗੜ੍ਹ ਲਈ, delhi ਲਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਇਸ ਤੋਂ ਸਰ ਕੁਛ ਓਵਰ ਬ੍ਰਿਜ ਤੇ ਅੰਡਰ ਬ੍ਰਿਜਾਂ ਦੀ ਜਿਹੜੀ ਹੈ ਸਖਤ ਜ਼ਰੂਰਤ ਹੈ, ਜਿਹੜੀ ਕਿ ਫਿਰੋਜ਼ਪੁਰ ਤੇ ਮੁਕਤਸਰ ਦੇ ਵਿੱਚ ਹੈਗੇ। ਮੈਂ ਅੜਤਾਲੀ ਬੀ, ਉਣੰਜਾ ਬੀ, ਤੀਹ ਬੀ।
माननीय भाऊ साहब, माननीय भाऊ साहब जी,
ਸਰ ਮੇਰੀ ਸਰ ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ। एक जो मुक्तसर जो पवित्र धरती है वहाँ पे एक जो ਗੁੱਡਸ ਹੈ, ਜੋ ਲੋਡਿੰਗ ਅਨਲੋਡਿੰਗ ਹੁੰਦੀ ਹੈ, ਜਿਹਦੇ ਨਾਲ ਜੋ ਕਣਕ ਚੌਲ ਜੋ ਹੈ ਦੂਸਰੇ ਸਟੇਟੋਂ में जाते, ਉਹ ਸ਼ਹਿਰ ਕੇ ਬਿਲਕੁਲ ਵਿੱਚ ਹੈ ਔਰ ਉਸ ਨੂੰ ਪੰਜ ਕਿਲੋਮੀਟਰ ਅੱਗੇ ਕਰਕੇ ਫਾਜ਼ਿਲਕਾ ਸਾਈਡ 'ਤੇ ਉਹਨੂੰ ਚਲਾਇਆ ਜਾ ਸਕਦਾ ਤਾਂ ਕਿ ਲੋਕਾਂ ਦੀਆਂ ਸਹੂਲਤਾਂ, ਜਦੋਂ ਲੋਡਿੰਗ ਅਨਲੋਡਿੰਗ ਹੁੰਦੀ ਹੈ, ਟਰੱਕਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ, ਲੋਕ ਬਹੁਤ ਹੀ ਸਰ ਬਹੁਤ ਲੋਕਾਂ ਨੂੰ ਮੁਸ਼ਕਲ ਪੈਦਾ ਹੁੰਦੀ ਹੈ, ਸਾਰਾ ਸਾਰਾ ਦਿਨ ਟ੍ਰੈਫਿਕ ਜਾਮ ਹੁੰਦਾ।
मान्यवर भाऊ साहब जी, माननीय भाऊ साहब जी खड़े हो गए हैं।
ਇਹ ਇੱਕ ਬੜਾ ਵੱਡਾ ਜਿਹੜਾ ਹੈ ਇਹ ਵੀ ਜ਼ਰੂਰ ਕਰਨ ਦੀ ਲੋੜ ਹੈ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਸਰ, ਬਾਰਡਰ ਇੱਕ।
धन्यवाद।